ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬਹੁਤ ਸਾਰੇ ਇਲਾਕੇ ਦੇ ਲੋਕਾਂ ਦੇ, ਕਿਉਂਕਿ ਅਸੀਂ ਇੰਨੇ ਦਿਨਾਂ ਤੋਂ ਸੇਵਾ ਕਰ ਰਹੇ ਹਾਂ, ਲੋਕਾਂ ਨੂੰ ਪਤਾ ਲੱਗ ਚੁੱਕਿਆ, ਸਾਨੂੰ ਫੋਨ ਆ ਰਹੇ ਨੇ ਕਿ ਕਿਸ ਕਿਸ ਚੀਜ਼ ਦੀ ਲੋੜ ਆ। ਸੋ ਅੱਜ ਤੱਕ ਤਾਂ ਸਾਡੀ ਇਹ ਡਿਮਾਂਡ ਸੀ ਕਿ ਪਾਣੀ ਜਾਂ ਬ੍ਰੈਡ ਜਾਂ ਹੋਰ ਸੁੱਕਾ ਰਾਸ਼ਨ, ਇਹ ਸਮਾਨ ਤਕਰੀਬਨ ਇੱਥੇ ਕਾਫੀ ਹੱਦ ਤੱਕ ਪਹੁੰਚ ਚੁੱਕਾ ਹੈ। 5-7 ਦਿਨ ਇਸ ਸਮਾਨ ਦੀ ਹੋਰ ਲੋੜ ਪਏਗੀ, ਪਰ ਇਸ ਤੋਂ ਵੀ ਜ਼ਿਆਦਾ ਜਿਹੜੀ ਲੋੜ ਆ, ਉਹ ਤਕਰੀਬਨ 10 ਕੁ ਦਿਨ ਤੋਂ ਬਾਅਦ ਜਦੋਂ ਪਾਣੀ ਸੁੱਕਣਾ ਆ, ਉਹ ਪਾਣੀ ਨੂੰ ਕੱਢਣ ਦੇ ਲਈ ਜਨਰੇਟਰ ਚੱਲਣੇ ਆ, ਉਹਨਾਂ ਦੇ ਲਈ ਡੀਜ਼ਲ ਦੀ ਕਾਫੀ ਲੋੜ ਆ ਅਤੇ ਜੋ ਲੋਕਾਂ ਦੀਆਂ ਫਸਲਾਂ, ਇੱਥੇ ਕਿਸਾਨਾਂ ਦੀਆਂ ਫਸਲਾਂ ਮਾਰੀਆਂ ਗਈਆਂ ਨੇ, ਉਹਨਾਂ ਦੇ ਲਈ ਬੀਜ ਦੀ ਲੋੜ ਆ ਅਤੇ ਫਿਲਹਾਲ ਜੋ ਖਾਲੀ ਤੋੜੇ ਨੇ ਉਹਨਾਂ ਦੀ ਵੀ ਲੋੜ ਆ। ਇਹ ਸਾਰੇ ਸਮਾਨ ਦਾ ਸਾਰੇ ਦਾਨੀ ਸੱਜਣ, ਪੰਜਾਬੀ ਵੀਰ, ਨਾਨਕ ਨਾਮ ਲੇਵਾ ਸੰਗਤਾਂ, ਜਿਹੜੇ ਜਿਹੜੇ ਵੀ ਸੇਵਾ 'ਚ ਹਿੱਸਾ ਪਾਉਣਾ ਚਾਹੁੰਦੇ ਨੇ, ਇਹਨਾਂ ਚੀਜ਼ਾਂ ਦਾ ਪ੍ਰਬੰਧ ਕਿਰਪਾ ਕਰਕੇ ਕਰਕੇ ਰੱਖੋ। ਜਿੱਦਾਂ ਜਿੱਦਾਂ ਹੀ ਜਿਹੜੇ ਜਿਹੜੇ ਸਮਾਨ ਦੀ ਲੋੜ ਪੈਂਦੀ ਹੈ, ਉਹ ਸਾਡੇ ਨਾਲ ਕੰਟੈਕਟ ਰੱਖੋ। ਅਸੀਂ ਤੁਹਾਨੂੰ ਅਪੀਲ ਕਰੀ ਜਾਵਾਂਗੇ ਨਾਲ ਨਾਲ ਵੀਡੀਓ ਦੇ ਵਿੱਚ, ਤੇ ਉਹ ਸਮਾਨ ਨੂੰ ਲੈ ਕੇ ਆਪ ਮੁਹਾਰੇ ਇੱਥੇ ਪਹੁੰਚ ਕੇ ਕਿਰਪਾ ਕਰਕੇ ਸੇਵਾ ਕਰਨ ਦੇ ਵਿੱਚ ਯੋਗਦਾਨ ਪਾਓ।